ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਤਿੰਨ ਪਸ਼ੂ ਚੋਟੀ ਦੇ, ਇੱਕ ਤੋਕੜ ਗੱਭਣ ਮੱਝ ਵਿਖਾਉਣੇ ਬਹੁਤ ਵੱਡੇ ਦੀ, ਇੱਕ ਵੱਛੀ ਬਾਈ ਕੋਲ ਆਈ ਆ ਬਹੁਤ ਟੌਪ ਕਲਾਸ, ਇੱਕ ਝੋਟੀ ਤਾਜੀ ਸੂਈ। ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ
ਹੋਰ ਭੋਲਾ ਜੀ?
ਵਧੀਆ ਵੀਰ ਜੀ।
Mana dairy farm ਤੇ ਸਾਰਿਆਂ ਦਾ welcome ਆ, ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਤਿੰਨ ਕੀ ਚੰਗੇ ਟੌਪ ਦੇ ਵਧੀਆ ਵੱਡੀਆਂ ਝੋਟੀਆਂ ਜੇ ਆਉਣ ਵਾਲੀਆਂ ਵਾ।
ਠੀਕ ਜੀ। ਹਾਂਜੀ ਹਾਂਜੀ।
ਤੇ ਪਰਸੋਂ ਸਾਡੀ ਵੀਡੀਓ ਪਾਈ, ਸਾਰਾ ਮਾਲ ਵੇਚ ਗਿਆ ਸੀ।
ਠੀਕ ਜੀ।
ਤੇ ਬਹੁਤ ਚੰਗੀ ਵੱਛੀ ਆ ਵੀਰ, ਦੂਜਾ ਸੂਆ ਸੂਈ ਆ, ਮਗਰੀ ਵੱਛੀ ਆ, ਆਪ ਵੀਰ ਜਰਸੀ ਦੇ ਵਿੱਚ ਮਿਕਸ ਆ, ਕ੍ਰੋਸ ਆ, ਤੇ ਕੋਈ ਰੱਸੀ ਨਹੀਂ ਪਾਉਣੀ, ਠੰਡੀ ਧੀਰੀ ਤੇ 16 ਕਿਲੋ ਵੈੜ ਕੋ ਬੋਲਾ ਹੋਊ।
ਹਾਂਜੀ। ਠੀਕ ਜੀ। ਮਗਰੀ ਵੱਛੀ ਆ। ਜਰਸੀ ਦੇ ਵਿੱਚ ਮਿਕਸ ਆ, ਕ੍ਰੋਸ। ਠੰਡੀ ਧੀਰੀ ਪੂਰੀ। ਤੇ ਚਵਾਈ ਚਵਾਈ ਯਾਰਾ
ਚਵਾਈ ਪੂਰੀ ਵੱਛੀ
ਇੱਕ ਨੰਬਰ ਤੇ ਅਗਾੜੀ ਵੱਛੀ ਵੇਖੋ, ਪਿਓਰ ਪਿਓਰ ਗਿਰ ਚ ਆਵੇ,
ਲਓ ਜੀ, ਆ ਗਿਰ ਨਿਸ਼ਾਨੀ ਵੇ ਹੋਣ ਤੇ
ਆਹ ਚੀਜ਼ ਵੇਖੋ।
ਅਸਲੀ ਬੁੱਤੀ ਹੁਣੇ ਗਿਰ ਪਿਓਰ।
ਵੱਛੀ ਮਗਰ ਨਾੜੂ ਨਾੜੂ ਨਾਲ ਆ।
ਇਹ ਕੇ ਵੀਰ ਨੇ ਆ ਸ਼ੌਕ ਨਾਲ ਟੀਕਾ ਲਵਾਇਆ।
ਤੇ ਵੱਛੀ ਪੂਰੀ ਦੁੱਧ ਛੱਡੇ, ਵੱਛੀ ਤੇ ਮੈਂ ਨਾ ਕਮਾਲਾਂ ਪਾਊਗੀ।
ਵੱਛੀ ਦਾ ਦਿਨਾਂ 'ਚ ਆਊਗੀ।
ਮੈਂ ਨਾ ਵੀ ਵੱਛੀ
ਹੋਣ ਤੋਂ ਹੀ ਹੱਥ ਫੇਰ ਸੀਲ ਰਵੇ ਹਨਾ। ਤੇ ਵੇਖੋ ਬੂਥੀ ਬਾਥੀ।
ਬਹੁਤ ਜ਼ਿਆਦਾ ਚੰਗੀ ਗਾਂ ਆ, ਵਧੀਆ ਦੁੱਧ ਵਾਲੀ। ਦੂਜਾ ਸੂਆ ਵੀਰ ਵੈੜ ਮੂੰਹ ਛਿੱਗੀ ਆ, ਤੇ ਥਣ ਵੇਖੋ ਵੈੜ ਨੂੰ ਕੀ ਲੱਗਾ,
ਠੀਕ ਜੀ। ਲਓ ਜੀ, ਲਓ ਲਓ ਵੀਰ ਜੀ, ਲਓ। ਖੋਲੋ ਤੋਰੋ ਜੀ।
ਠੰਡੀ ਬੜੀ ਫਿਰ।
ਵੇਖੋ ਜੀ, ਟਾਪੀ ਲਾਇਆ ਥੱਲੇ ਵੈੜ ਨੇ ਤੇ ਬਹੁਤ ਸ਼ਾਨਦਾਰ। ਤੇ ਵੈੜ ਦੇ ਥਣ ਵਾਲੇ ਦੇ ਕਮਾਲ ਹੀ ਹੋਈ ਆ ਵੀ ਕੀ ਥਣ ਲੱਗਾ ਵੈੜ ਨੂੰ।
16 ਕਿਲੋ ਵੀਰ ਵਧੀਆ ਬੋਲਾ ਹੋਊਗਾ ਵੈੜ ਦੇ ਕੋਲ, 15 ਜੇ 16 ਜੇ ਵਧੀਆ ਚਵਾਈ ਚੱਲਣ ਦੀ ਨਾ।
ਠੀਕ ਜੀ। ਠੀਕ ਜੀ।
ਦੁੱਧ 20 ਕਿਲੋ ਵੱਛੀ ਆਰਾਮ ਨਾਲ ਭਰੂ, 18 ਕਿਲੋ 20 ਕਿਲੋ ਮਜ਼ੇ ਨਾਲ ਦੁੱਧ ਦਊਗੀ।
ਤੇ ਵੀ ਅੱਜ ਤੋਂ 10 ਦਿਨਾਂ ਨੂੰ ਐ ਦੁੱਧ ਚੜ੍ਹਨੀ ਆ।
ਪੂਰੀ ਗਾਂ ਚੰਗੀ ਵਧੀਆ, ਵਜਨ ਬੜਾ ਤੇ ਫਿਰ ਠੰਡੀ ਧੀਰੀ, ਠੰਡੀ ਤੇ ਬਹੁਤ ਜ਼ਿਆਦਾ ਵੀ।
ਠੀਕ ਜੀ। ਠੀਕ ਹੈ। ਲੈ
ਏਦਾਂ ਬੱਚਾ ਲਾ ਕੇ ਧਾਰਾਂ ਮਰਵਾ ਦੇਣੇ।
ਬੱਚੇ ਕਾਰਨ ਕਾਲੀ ਪਈ।
ਲੈ ਜਾਓ, ਲੈ ਜਾਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਦੁੱਧ ਵਾਲੀ ਗਾਂ ਆ ਅਸਲ ਚੀਜ਼।
ਠੀਕ।
ਨਾਲੇ ਵੀਰ ਕੋਈ ਗਾਂ ਗਰਮੀ ਨਹੀਂ ਮਨਾਉਣ ਵਾਲੀ, ਬਹੁਤ ਜ਼ਿਆਦਾ ਚੰਗੀ। ਬੱਚਾ ਲਾ ਕੇ ਵਿਖਾਉਣੇ ਵੀਰ।
ਇਹ ਕੋਈ ਸ਼ਾਨਦਾਰ ਵੈੜ ਆ ਤੇ ਥਣ ਥੁਣ ਬਹੁਤ ਸੋਹਣਾ ਲੱਗਾ ਵੈੜ ਨੂੰ, ਜਿਹਨੂੰ ਕਹਿੰਦੇ ਵੀ ਬੈਸਟ ਆ, ਬੈਸਟ ਆ। ਬੱਚਾ ਲਾ ਦੋ। ਲਿਆ ਬਾਲਟੀ ਮਾੜੀ ਧਾਰਾਂ ਮਾਰ ਲਾ।
ਧਾਰ ਵੇਖਿਓ ਨਹੀਂ ਵੇਖੀ ਠੰਡੀ
ਉਹ ਪਈਆਂ ਬਾਲਟੀਆਂ। ਵਾਈ ਚੋਈ ਐ ਪੋਲੀ ਆ।
ਬੜੀ ਰੂਹ ਹੀ ਨਾ।
ਠੀਕ ਹੈ।
ਉਹ ਬਾਲਟ ਲੈ ਮਾਰਿਆ
ਠੰਡੀ ਠੰਡੀ ਬੜੀ ਵੀਰ ਵੈੜ ਬਹੁਤ ਜ਼ਿਆਦਾ ਤੇ ਦੁੱਧ ਵਾਲੀ ਵੈੜ ਹੈ।
ਵੇਖੋ ਜੀ, ਪੂਰੀ ਠੰਡੀ ਸੀਲ ਵੈੜ ਆ ਤੇ ਸ਼ਾਨਦਾਰ ਆ, ਜਿਹਨੂੰ ਕਹਿੰਦੇ ਕਮਾਲੋ ਕਮਾਲ।
ਆ ਮਈਆਂ ਵਰਗਾ ਦੁੱਧ ਵੀਰ ਪੂਰਾ ਚਿੱਟਾ,
ਵੀਰ ਜੀ। ਬੱਚਾ ਛੱਡਿਆ ਸਾਰੇ ਵੇਖ ਲਓ ਪਸੰਦ ਦੀ।
ਵੇਖੋ ਜੀ,
ਦੁੱਧ ਮਈਆਂ ਵਰਗਾ ਪਿਓਰ ਚਿੱਟਾ ਵੀਰ ਦੁੱਧ, ਬਹੁਤ ਜ਼ਿਆਦਾ ਵੱਛੀ।
ਲਓ ਜੀ,
ਇਹੋ ਜਿਹੀ ਗਾਂ ਦੀ ਵੀਰ ਜੀ ਫੈਮਿਲੀ ਮਈਆਂ ਵਾਂਗੂ ਹੁੰਦੀ।
ਮੋਗਾ ਲੱਗਾ ਗਾਈ ਕਾਦੀ ਵੀਰ।
ਲੋ ਮਾਰ ਮਾਰ। ਚਲੋ ਠੀਕ।
ਚਿੱਟਾ ਦੁੱਧ ਵੀਰ, ਆਈਸਕ੍ਰੀਮ।
ਇਹ ਵੀਰ ਜੀ ਆਪਾਂ ਸ਼ੇਰ ਰੱਖੇ ਆ ਤੇ ਉਹਨਾਂ ਪੀਣਾ ਹੁੰਦਾ, ਵੇਖੋ ਪੂਛਾਂ ਮਾਰਨ ਦੇ ਆ।
ਚਿੱਟਾ ਦੁੱਧ ਆਈਸਕ੍ਰੀਮ ਵਰਗਾ।
ਠੀਕ ਹੈ ਵੀ ਇਹਨਾਂ ਚਲੋ ਇਹ ਚੀਜ਼ ਹੀ ਵਧੀਆ, ਇਹਨਾਂ ਕਰਮਾਂ ਵਾਲਾ ਪੀਣਾ ਪੀ ਲਓ।
ਜਨਮ ਸ਼ਾਹ ਤੇ ਨਗਲੀ ਮੁੱਠੋਂ ਬਹੁਤ ਜ਼ਿਆਦਾ ਵਧੀਆ ਵੀਰ ਬਹਿ ਰਿਹਾ,
ਠੀਕ।
ਜ਼ਿਆਦਾ ਚੰਗੀ ਵੀਰ ਗਾਂ ਤੇ ਠੰਡੀ ਸੀਲ ਪੂਰੀ ਫੁੱਲ।
ਠੀਕ ਵੇਖੋ ਜੀ।
ਇਹ ਤੇ ਜਿਹੜਾ ਵੀਰ ਭਰਾ ਲੈ ਗਿਆ ਨਾ ਵੀਰ, ਦੇਸੀ ਘਿਓ ਕੱਢੂਗਾ ਕਿ ਐਡੀ ਚੰਗੀ ਆ।
ਹਾਂਜੀ, ਠੀਕ ਜੀ। ਦੱਸੋ ਬਾਈ ਜੀ ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼ ਮੁੱਲ ਕਰੀਏ 75, 70 ਚੋਂ ਦੋ ਛੱਡ ਦਾਂਗੇ 68,000,
ਹਾਂਜੀ, 68 ਦੀ।
65 ਦੀ ਦਸ ਵੀਰ ਜੀ ਹੁਣ।
ਹਾਂ ਨਾ, ਲਓ ਜੀ, ਹਾਂ ਨਾ, ਗਰਮੀਆਂ ਸਾਰਾ ਦੁੱਧ
ਐਂਡ 65 ਦੀ ਦੇਣੀ ਹੈ 65। 20 ਕਿਲੋ ਦੁੱਧ ਮਜ਼ੇ ਨਾਲ ਚੋਊ, 65,000 ਦੇ ਦਾਂਗੇ।
ਤੇ ਮਗਰ ਲੱਖਾਂ ਦੀ ਵੱਛੀ ਬਣ ਜਾਣੀ ਆ। ਤੇ ਇਹ ਚੀਜ਼ ਮਿਲਦੀ ਨਹੀਂ ਆ।
ਵਸ਼ੀ ਤੇ ਬੜੀ ਚੀਜ਼ ਹੈਗੀ, ਜਿੱਡੇ ਆ ਪਿਓਰ,
ਆਵਾ ਡਾਕਟਰ ਟੀਕਾ ਨੀ ਲੱਗਦਾ ਡਾਕਟਰ ਕੋ ਸਹੀ ਹੈ,
ਸਹੀ ਗੱਲ, ਕੋਈ ਡਾਕਟਰ ਨੂੰ ਟੀਕਿਆਂ ਦਾ ਪਤਾ ਹੀ ਨਹੀਂ ਹੁੰਦਾ, ਕਈਆਂ ਹੋਰ ਲਾ ਦਿੰਦੇ।
ਬਹੁਤ ਜ਼ਿਆਦਾ ਚੰਗੀ ਆ ਕੇ ਵੈੜ।
ਹੋਰ ਲਾ ਦਿੰਦੇ।
ਆ ਝੋਟੀ ਵੀਰ ਦੂਜਾ ਸੂਆ ਸੂਈ ਆ।
ਵੇਖੋ ਜੀ, ਪੂਰੀ ਸ਼ਾਨਦਾਰ ਜਿਹਨੂੰ ਕਹਿੰਦੇ ਆ।
ਪੂਰੀ ਸ਼ਾਨਦਾਰ,
ਆ ਝੋਟੀ ਵੀਰ ਦੂਜਾ
ਹਾਂ ਨਾ, ਠੀਕ ਹੈ।
ਠੰਡੀ ਧੀਰੀ, ਕੋਈ ਗੱਲ ਨਹੀਂ ਕੋਈ।
ਪਰਸੋਂ ਹੀ ਸੂਈ, ਦੂਜਾ ਸੂਆ ਝੋਟੀ ਵੀਰ, ਠੰਡੀ ਸੀਲ ਪੂਰੀ ਝੋਟੀ ਵਧੀਆ ਤੇ ਮਗਰ ਵੀ ਕੱਟੀ ਹੈ, ਮਗਰ ਕੱਟੀ ਹੈ।
ਲਓ ਜੀ, ਖੋਲੋ ਜੀ। ਕੱਟੀ ਆ, ਕੱਟੀ ਆ। ਲਓ ਜੀ, ਚਿੱਟੀ ਆਖਰੀ ਝੋਟੀ ਆ ਗਈ ਆ।
ਰਾਜੀ ਰੂਜੀ ਬਣੀ ਵੀਰ, 9 ਕਿਲੋ ਬੋਲਾ ਹੋਊਗਾ ਵਧੀਆ।
ਲਓ ਜੀ, ਝੋਟੀ ਬਹੁਤ ਠੰਡੀ ਸੀਲ ਆ ਗਈ ਆ ਤੇ ਸਾਫ ਤੇ ਸੁਥਰੀ।
ਲੈ ਵੀ
ਕਿੰਨੇ ਦਿਨ ਦੀ ਸੂਈ ਆ?
ਸੂਈ ਵੀਰ ਜੀ ਤੀਜਾ ਦਿਨ ਜੇ।
ਤੀਜਾ ਦਿਨ ਹੈਗਾ। ਝੋਟੀ ਨਾਲ ਜਦੋਂ 15-20 ਦਿਨ ਨੂੰ ਪੂਰੀ ਦੁੱਧ ਦੇ ਚੜਨਾ।
ਦੁੱਧ ਵੀਰ ਮਜੇ ਨਾਲ 10 ਕਿਲੋ ਪਹਿਲਾਂ ਝੋਟੀ ਕੱਢੀ ਗਈ, ਦੂਜਾ ਸੂਆ ਆਇਆ, ਦੁੱਧ 10 11 ਕਿਲੋ ਵਧੀਆ ਦਊ।
ਸਹੀ ਗੱਲ ਆ ਵੀ ਅਜੇ ਦੇ ਕੂਲੇ ਅੰਗ, ਕੂਲੀ ਕੂਲੀ ਝੋਟੀ ਆ, ਵਧੀਆ ਦੁੱਧ ਕਰੂਗੀ।
ਬਾਕੀ ਆ ਵੀ ਰਾਜੀ ਝੋਟੀ ਆ, ਖੜੇ ਵਰਗੀ, ਚਵਾਬ ਸਮਾ ਦੀ ਇੱਕ ਨੰਬਰ ਜੇ, ਵਧੀਆ ਚਵਾਬ ਸਮਾ ਲੱਗਾ, ਠੰਡੀ ਬੜੀ ਆ,
ਠੀਕ ਠੀਕ। ਵੇਖੋ ਜੀ, ਇਹੋ ਸੀਲੀਆਂ ਲੱਭਦੀਆਂ ਨਹੀਂ ਆ, ਪੂਛ ਟਾਈਮ ਨਾਲ ਵਧੀਆ ਚੁੱਕਦੀ ਸੀ, ਠੰਡੀ ਸੀ।
ਏਦਾਂ ਪੂਰੀ ਠੰਡੀ ਵੀਰ, ਗੱਲ ਹੀ ਕੋਈ
ਇਹੋ ਜਿਹਾ ਬੜਾ ਡੰਗਰ ਲੱਭਦਾ ਵੀਰ ਜੀ।
ਠੀਕ ਹੈ।
ਪੂਰੀ ਠੰਡੀ, ਕੱਟੀ ਮਗਰ ਆ।
ਕੱਟੀ ਮੈਂ ਦੱਸੋ ਬਾਈ ਜੀ ਕੀ ਮੁੱਲ ਇਹਦਾ?
ਮੁੱਲ ਵੀਰ ਜੋ ਮਰਜ਼ੀ ਕਰੀਏ ਬਿਲਕੁਲ ਜਾਇਜ਼, ਹਾਂ ਨਾ ਐਂਡ 85 ਦੀ, 85,000 ਦੀ ਐਂਡ।
ਹਾਂਜੀ, 85,000 ਦੀ? ਨਹੀਂ, ਭੋਲਾ ਹੀ ਕਰ ਦੋ ਮਾਂ।
85 ਦੇ ਦਾਂਗੇ।
85 ਦੀ, 283 ਦੀ।
ਦੋ ਛੱਡ ਦਾਂਗੇ 83 ਦੀ ਐਂਡ, ਐਂਡ 83,000।
ਲਓ ਜੀ ਨਾ, 83,000 ਦੇ ਦਾਂਗੇ ਤਾਂ ਪੂਰੀ ਠੰਡੀ ਸੀ ਝੋਟੀ ਆ।
ਕੱਟੀ ਖਾ ਲਓ ਮਾੜੀ।
ਆ ਗੱਡੀ ਵਿਖਾ ਦੋ ਵੀਰ ਜੀ,
ਕੱਟੀ ਆ ਜੇ। ਨਾੜੂ ਦੇ ਬੱਚਾ ਵੇਖ ਲਓ, 3 ਦਿਨ ਪਈਆਂ ਗਿਆ, 3 ਦਿਨ ਹੀ ਹੋ ਗਏ ਸੂਈ ਨੂੰ।
ਬਹੁਤ ਜ਼ਿਆਦਾ ਚੰਗੀ
ਨਾੜੂ ਨਾਲ ਜੀ ਵੇਖ ਲਓ, ਆਹ ਦੇ ਕੱਟੀ।
ਆ। ਮਈ ਆ ਗਈ ਵੀਰ ਤੋਕੜ ਗੱਭਣ, ਮਈ ਨੇ ਦੁੱਧ ਕੱਢਿਆ 18 ਕਿਲੋ, ਆਪਣੇ ਕੋਲ ਮਈ ਵੇਚ ਕੇ ਗਈ ਆ ਚੈਨਲ ਦਾ ਲਿੰਕ ਪਾ ਦਾਂਗੇ।
ਲਓ ਜੀ, 18 ਕਿਲੋ। ਤੇ ਚੈਨਲ ਤੇ ਆਪਣੇ ਵੀਡੀਓ ਪਈ ਆ।
ਮਹੀਂ ਰੁਸ਼ੀਆ ਮਹੀਂ ਵੇਚੀ ਸੀ ਘਰੋਂ, 18 ਕਿਲੋ ਮਹੀਂ ਨੇ ਦੁੱਧ ਦਿੱਤਾ ਹੈ, ਜਿਹੜੀ ਗੱਲ ਆ।
ਰੁਸ਼ੀਆ ਕਰਕੇ ਵੇਚੀ ਲਈ ਆਪਣੇ ਲਾਗੇ ਪਿੰਡ ਵੀਰਮੋ।
ਸੂਆ ਕੋਈ ਲਾ ਲੇ ਹੁਣ ਤੀਜਾ, ਕੋਈ ਲਾ ਲੇ ਚੌਥਾ, ਤੇ 7 ਮਹੀਨੇ ਦੀ ਹੁਣ ਮੈਂ ਗੱਭਣ ਜੇ, ਸੱਤਾਂ ਦੀ ਗੱਭਣ ਜੇ।
ਤੇ 7 ਮਹੀਨੇ ਦੀ ਗੱਭਣ ਹੋ ਗਈ ਆ। 7 ਮਹੀਨੇ ਦੀ ਗੱਭਣ, ਦੁੱਧ ਕਿੰਨਾ ਗਿਆ?
ਦੁੱਧ ਨਹੀਂ ਵੀਰ ਹੈਗਾ, ਜਿਹੜੀ ਗੱਲ ਦੁੱਧੋਂ ਡਰਾਈ ਜੇ
ਦੁੱਧ ਨਹੀਂ ਹੈਗਾ ਵੀ ਸੇਵਾ ਆ। 7 ਮਹੀਨੇ ਦੀ ਗੱਭਣ ਆਪਣੇ ਪਿੰਡ ਵੀਰਮਾ, ਕਿਲੋਮੀਟਰ ਦੇ, ਹਾਂਜੀ,
ਤੇ ਬਿਲਕੁਲ ਭਾਅ ਨਾ ਦੇ ਦਾਂਗੇ, ਪਰ ਜਿਹੜਾ ਵੀਰ ਭਰਾ ਮਹੀਂ ਸਾਂਭ ਲੂ ਨਾ, ਜਿੰਨੇ ਦੀ ਮਹੀਂ ਦੇਣੀ, ਮਹੀਂ ਡਬਲ ਹੋ ਜਾਊਗੀ।
ਕਿਲੋਮੀਟਰ ਦੇ ਪਿੰਡ ਹੈ ਵੀਰਮਾ, ਉਹ ਪਿੰਡੋਂ ਮੱਝ ਲਈ ਤੇ YouTube ਆਪਣੇ ਤੇ ਵੀਡੀਓ ਪਈ ਆ।
ਚੈਨਲ ਤੇ ਮਹੀਂ ਵੇਚੀ ਸੀ, ਜਿਹੜੀ ਗਾ ਡੇਅਰੀ ਦੇ ਵਿੱਚੋਂ ਹੁਣ ਆਈ ਆ
ਕੋਈ ਵੀ ਦੇ ਸਿੰਗਾਂ ਦੇ ਨਾਲ ਜਾਵੇ, ਦੁੱਧ ਬੜਾ ਦਿੰਦੀ ਮੈਂ।
ਠੀਕ ਜੀ,
ਤੇ ਦੁੱਧ ਵਾਲੀ ਮਹੀਂ ਜੇ।
ਪਾਂਡੀ ਪਾਈ ਵੀਰ ਜੀ, ਤੁਹਾਨੂੰ ਵਿਖਾ ਵੀਡੀਓ ਪਾ ਦਾਂਗੇ ਜਿਹੜੀ ਸੂਈ ਦੀ।
ਵੀਡੀਓ ਪਾ ਦਾਂਗੇ, ਲੇਵੇ ਦੀਆਂ ਪੰਡਾਂ ਪਾਉਂਦੀ ਮਹੀਂ।
ਸਹੀ ਗੱਲ ਹੈ, ਉਦੋਂ ਦੀ ਕਮਾਲ ਹੀ ਕਰਾਏ ਸੀ ਮੈਂ ਨੇ।
ਉਹ ਕਈ ਵੀਰ ਸੇਵਾ ਹੀ ਨਹੀਂ ਕਰਦੇ ਖੜ ਕੇ ਹੁਣ ਬੰਦਾ
ਕੱਦ ਬੜਾ ਵੱਡਾ ਵੀਰ,
ਚਲੋ ਸੇਵਾ ਯਾਰ ਹੋ ਜਾਂਦਾ ਵਾਧਾ ਘਾਟਾ।
ਕੱਦ ਪੂਰਾ ਵੱਡਾ ਮੈਂ ਦਾ ਵੀਰ, ਦੁੱਧ ਵਾਲੀ ਮਹੀਂ।
ਹਾਂਜੀ, ਹੁਣ ਤਾਂ ਇਹਨੂੰ ਖੁਰਾਕ ਚੋਖਰ ਚੱਲੇ ਰਾਤ ਦੇਣੀ। ਇਹ ਮੈਂ ਚੋਖਰ, ਇਹ ਚੋਖਰ ਚੱਲੇ, ਦੂਜੇ ਤੀਜੇ ਦਿਨ ਇਹਨੂੰ ਤੇਲ ਚੱਲੇ ਨਾਲ ਤੇ ਮੈਂ ਤੇ
ਛੋਲੇ ਛੋਲੇ ਚੋਕਰ ਥੋੜੇ ਖਾ ਇਹਦੇ।
ਜਿੱਡੀ ਮੈਂ ਦੀ ਬਾਡੀ ਵੀ ਭਰ ਗਈ ਨਾ, ਤੇ ਪੂਰੀ ਮਹੀਂ ਦੁੱਧ ਵਾਲੀ, 3 ਮਹੀਨੇ ਹੈਗੀ ਮਹੀਂ ਰਾਜੀ ਹੋਣਾ, ਖਰਾਕ ਪਾਉਣ ਦਾ ਵੀ ਟਾਈਮ ਇਹਨੂੰ ਹੋਣੇ ਆ।
ਭੜ। ਸਹੀ ਗੱਲ ਆ ਕਿ ਪਾਊਡਰ ਪਾਊਡਰ ਚੱਲੇ ਨਾਲ, ਵਧੀਆ ਚੀਜ਼ਾਂ ਚੱਲਣ। ਸਹੀ ਗੱਲ, ਖੁਰਾਕ ਹੁਣ ਤੋਂ ਹੀ
ਜਿਹੜਾ ਸਾਂਭ ਲੂ ਮਹੀਂ ਡਬਲ ਹੋਈ ਨਹੀਂ। ਮੁੱਲ ਮਹੀਂ ਦਾ 50,000 ਐਂਡ
45 ਦੇ ਦਾਂਗੇ।
45 ਦੀ,
ਹਾਂ ਨਾ ਹੀ।
45 ਦੀ।
45,000 ਦੀ, ਸੱਤਾਂ ਦੀ ਗੱਭਣ, ਜਿਹੜਾ ਮਰਜ਼ੀ ਵੀਰ ਭਰਾ ਸਾਂਭ ਲੇ।
ਲਓ ਜੀ ਵੇਖੋ, ਇਹਦੇ ਕਮੇਟੀ ਆ, ਜਿਹਨੇ ਪਾਉਣੀ ਪਾਲੇ 45,000 ਦੀ, ਤੇ ਬਾਅਦ ਚੋਂ ਗਰਮੀਆਂ 7 ਤੇ 8 9 10 ਮਹੀਨੇ, ਤਿੰਨਾਂ
ਬਾਕੀ ਵੀਰ ਜੀ ਆਹ ਚੀਜ਼
ਇੱਕ ਰੰਗ ਵੀਰ
ਮਹੀਨਿਆਂ ਨੂੰ
ਵੇਖੋ ਕਿੱਥੇ ਲੱਗੀ ਹੈ।
ਮਹੀਂ ਪਰਖ ਵਾਲਾ ਬੰਦਾ ਲੱਲੇ, ਯਾਦ ਨਸਲ ਵਾਲੀ ਮਹੀਂ।
45 ਦੇ ਲੱਖ ਦੀ ਤੇ ਕਿਤੇ ਨਹੀਂ ਗਈ।
1,20,000 ਦੀ ਮਹੀਂ ਘਰੋਂ ਵੇਚੀ।
ਆਹ ਚੀਜ਼ ਵੇਖੋ ਕਿੱਥੇ ਲੱਗੀ, ਢਾਂਚਾ ਢਾਂਚਾ ਵੇਖੋ ਮੈਂ ਦਾ,
ਵੇਚੀ ਵੇਖ ਲਓ ਜੀ, ਢਾਂਚਾ ਵੇਖੋ, ਜੇ ਮਹੀਂ ਨੂੰ ਹੋਣ ਤੋਂ ਹੀ ਚੋਖਰ ਚੱਲੇ ਪੂਰਾ ਗੁੰਦੀ ਜਾਵੇ।
ਇਹ ਏਡੀ ਚੌੜੀ ਵੇਖੋ ਮੈਂ।
ਬੜੀ ਮਹੀਂ ਵੱਡੀ, ਪਰ ਵੀਰ ਇੰਨਾ ਰੇਟ ਜਾਇਜ਼ ਆ ਬਿਲਕੁਲ।
45,000 ਦੀ 7 ਮਹੀਨਿਆਂ ਦੀ ਗੱਭਣ, ਬਿਲਕੁਲ ਜਾਇਜ਼ ਆ ਬਾਈ, ਬਿਲਕੁਲ ਜਾਇਜ਼।
ਜਿਹੜਾ ਵੀਰ ਭਰਾ ਮਹੀਂ ਲੈ ਜਾਊਗਾ ਨਾ,
ਸੇਵਾ ਹੀ ਕਰਨ ਵਾਲੀ, ਕਰਮਾਂ ਵਾਲੀ ਸੇਵਾ ਕਰੇ ਤੇ ਵਧੀਆ ਮੈਂ।
ਯਾਦ ਕਰੂਗਾ ਠੀਕ ਵੀ ਮਹੀਂ ਘੱਲੀ ਹਨ।
ਠੀਕ ਆ ਵੀਰੇ।
ਤੇ ਬਾਕੀ ਗਾਂ ਤੇ ਵੀਰ ਫਰੇਜ ਆ ਤੇ
ਤੇ ਆਹ ਤਿੰਨ ਪਸ਼ੂ ਬਾਈ ਕੋਲ ਬਹੁਤ ਸੋਹਣੇ ਟੌਪ ਦੇ, ਲਾਈਕ ਕਮੈਂਟ ਸ਼ੇਅਰ ਖਿੱਚ ਕੇ।
ਹੁਣੇ ਵੀਡੀਓ ਆ ਚਲੀ ਆ ਤੇ ਮਿੰਟੋ ਮਿੰਟ ਗਾਈ ਨੂੰ ਲੈ ਲਓ।
ਤੇ ਵੱਡੀਆਂ ਮੱਝਾਂ ਕੱਲ ਦਾ ਦਿਨ ਛੱਡ ਕੇ ਪਰਸੋਂ ਆਉਣਗੀਆਂ।
ਪਰਸੋਂ ਤੱਕ ਵੀਰ ਜੀ ਵੱਡੀਆਂ ਝੋਟੀਆਂ ਆਉਣਗੀਆਂ ਤੇ ਆਪਣੇ ਕੋਲ ਵਹਿੜਾਂ ਇੱਕ ਇੱਕ ਦੋ ਦੋ ਤਿੰਨ ਤਿੰਨ ਖੜਦੀਆਂ।
ਠੀਕ ਹੈ। ਤੇ ਪਿੰਡ ਆਪਣੇ ਮੇਲਾ ਚੱਲਣ ਦਿਆ ਤੇ ਸੜਕ 2-3 ਦਿਨ ਰਹਿਣੀ ਜਾਮ ਆ, ਉਤੋਂ ਦੀ ਆਹਦਾ ਘੁੰਮ ਕੇ।
ਹਾਂਜੀ ਹਾਂਜੀ ਹਾਂਜੀ। ਬਾਕੀ ਵੀਰ ਜੀ ਫੋਨ ਨੰਬਰ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਪਿੰਡ ਭੋਮਾ।
ਹਾਂਜੀ।
ਲਾਈਕ ਕਮੈਂਟ ਸ਼ੇਅਰ ਤੇ ਸੇਵਾ ਕਰਿਆ ਕਰੋ ਮੇਰੇ ਭਰਾ ਖਿੱਚ ਕੇ।
ਵੱਧ ਤੋਂ ਵੱਧ ਮਾਲ ਦੀ ਵੀਰ ਜੀ ਸੇਵਾ ਕਰੋ, ਸੇਵਾ ਕਰੋਗੇ ਤੇ ਫੇਰ ਹੀ ਦੁੱਧ ਚੋਣਾ।
ਠੀਕ ਜੀ, ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਬਾਕੀ ਵੀਰ ਜੀ ਫੋਨ ਨੰਬਰ ਦੱਸਤਾ ਜਿਹੜੀ ਗੱਲ ਹੈ।
ਹਾਂਜੀ, ਠੀਕ।
ਤੇ ਵਧੀਆ ਜਾਨਵਰ ਆ, ਵੱਡੇ ਤੋਂ ਵੱਡਾ ਜਾਨਵਰ ਵੀ ਆਪਣੇ ਕੋਲ ਆਉਂਦਾ। ਵਹਿੜਾਂ ਪੰਜ ਚਾਰ ਚੰਗੀਆਂ ਹੈਗੀਆਂ, ਪਰ ਦਿਨ ਦੋ ਦੋ ਖੜਦੀਆਂ ਅੰਦਰ ਬੱਝੀਆਂ ਵੱਛੀਆਂ।
ਅੱਛਾ, ਅੰਦਰ ਵੱਜੀਆਂ।
ਹਾਂਜੀ, ਵੱਡੀ ਤੋਂ ਵੱਡੀ ਵੱਛੀ ਹੈਗੀ।
ਠੀਕ ਹੈ ਬਾਈ, ਧੰਨਵਾਦ।
ਪਾਵਾਂਗੇ ਵੀਰ ਜੀ ਅਗਲੀ ਵੀਡੀਓ।
ਚਲੋ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।